ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਅਸੀਂ ਪਿੰਡ ਪਹੁੰਚੇ ਜੀ ਮੌੜ ਚੜਤ ਸਿੰਘ, ਜ਼ਿਲ੍ਹਾ ਬਠਿੰਡਾ। 10 HP ਦਾ ਸੈੱਟ ਲਾਇਆ ਜੀ। ਪਾਣੀ ਤੁਸੀਂ ਦੇਖ ਸਕਦੇ ਹੋ, 4 ਇੰਚੀ ਬਹੁਤ ਵਧੀਆ ਪਾਣੀ ਬਣਿਆ ਜੀ। ਜਿਹੜੇ ਕਿਸਾਨ ਵੀਰ ਦੇ ਸੈੱਟ ਲੱਗਿਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਮ ਬਾਈ ਜੀ?
ਹਰਜਿੰਦਰ ਸਿੰਘ ਜੀ।
ਪਿੰਡ ਬਾਈ ਜੀ?
ਪਿੰਡ ਮੌੜ ਚੜ੍ਹਤ ਸਿੰਘ ਜੀ।
ਕਿਵੇਂ ਲੱਗਿਆ ਸੈੱਟ ਵੀਰ ਜੀ?
ਬਹੁਤ ਵਧੀਆ ਲੱਗਿਆ ਜੀ।
ਪਾਣੀ ਕਿਵੇਂ ਲੱਗਿਆ?
ਬਹੁਤ ਵਧੀਆ ਪਾਣੀ ਬਣਿਆ, ਵਧੀਆ ਪ੍ਰੈਸ਼ਰ ਦਾ।
ਸਰਵਿਸ ਕਿਵੇਂ ਲੱਗੀ ਬਾਈ?
ਬਹੁਤ ਸਰਵਿਸ ਵਧੀਆ, ਬਹੁਤ ਸੋਹਣਾ ਕੰਮ ਕਰਿਆ। 2 ਦਿਨਾਂ 'ਚ ਹੀ ਆ ਕੇ ਸਾਰਾ ਕੰਮ ਮੇਰਾ ਕਲੀਅਰ ਕਰਤਾ।
ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਧੰਨਵਾਦ।
ਤੇ ਆਪਾਂ ਪੈਨਲ ਲਾਏ ਜੀ, ਰੈਨੂ ਕੰਪਨੀ ਦੇ ਲਾਏ ਆ 580 ਵਾਟ ਦੇ ਬਾਈ ਫੇਸ਼ੀਅਲ। ਦੋ ਸਟੈਂਡ ਲੱਗੇ ਆ ਜੀ, ਹੌ ਡਿਪ। ਪਾਣੀ ਤੁਸੀਂ ਦੁਬਾਰਾ ਚੈੱਕ ਕਰ ਸਕਦੇ ਹੋ। ਇਹ ਡਰਾਈਵ ਲਾਈ ਹੈ ਜੀ ਆਪਾਂ, ਵਿੱਚ ਦੀ ਲਾਈ ਆ। ਬਹੁਤ ਹੀ ਵਧੀਆ ਪਾਣੀ ਬਣਿਆ ਜੀ। ਧੰਨਵਾਦ ਜੀ।